ਜੀ, ਤੁਹਾਡਾ ਸਵਾਗਤ ਆ ਆਪਣੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਆਪਾਂ ਵੀਰੇ ਆਪਣੇ ਪੰਜਾਬ ਦੇ ਵਿੱਚ ਨਾ ਅੱਜ ਯਾਰ ਮੈਨੂੰ ਮਤਲਬ ਕਿ ਬਹੁਤ ਘੈਂਟ ਮਹਿਸੂਸ ਹੋਇਆ ਇੰਨਾ ਪੁਰਾਣਾ ਘਰ ਦੇਖ ਕੇ। ਮੈਂ ਤਾਂ ਆਉਣ ਸਾਰ ਪੁੱਛਿਆ, ਮੈਂ ਆਂਟੀ ਜੀ ਘਰ ਬਹੁਤ ਪੁਰਾਣਾ। ਕਹਿੰਦੇ ਨਹੀਂ ਵੀ ਬਾਬਾ ਜੀ, ਇਹ ਵੀ ਪਿੰਡ ਦੀ ਸਾਂਝਾ ਘਰ ਹੈਗਾ। ਵੀਰੇ ਸੋਹਣਾ ਬਹੁਤ ਆ। ਦੇਖੋ ਯਾਰ ਵੀ ਪਹਿਲਾਂ ਨਾ ਇੰਨੇ ਸੋਹਣੇ ਘਰਾਂ 'ਚ, ਅੱਜ ਕੱਲ੍ਹ ਘਰ ਪੱਕੇ ਹੋ ਗਏ, ਲੋਕ ਕੱਚੇ ਹੋ ਗਏ, ਪਰ ਪਹਿਲਾਂ ਘਰ ਕੱਚੇ ਸੀ, ਲੋਕ ਪੱਕੇ ਸੀਗੇ। ਵੀ ਆਹ ਘਰ ਦਾ ਤੁਸੀਂ ਮਤਲਬ ਵਿਊ ਚੈੱਕ ਕਰੋ ਯਾਰ, ਕਿੰਨਾ ਸੋਹਣਾ ਘਰ ਆ ਹਨਾ, ਵੀ ਜਿਵੇਂ ਰਾਜੇ ਮਹਾਰਾਜਿਆਂ ਦੇ ਨਹੀਂ ਹੁੰਦੇ ਸੀਗੇ ਪਹਿਲਾਂ, ਇੱਦਾਂ ਦਾ ਘਰ ਲੱਗ ਰਿਹਾ। ਤੁਹਾਨੂੰ ਪੂਰਾ ਘਰ ਦਿਖਾਉਂਦੇ ਹਾਂ। ਦੇਖੋ ਵੀਰੇ ਵੀ ਪੁਰਾਣੇ ਟਾਈਮ ਦੇ ਵਿੱਚ ਬਜ਼ੁਰਗ ਬੈਠੇ ਨੇਗੇ, ਬਾਲਿਆਂ ਤੇ ਛੱਤ ਆ ਗਈ ਹਨਾ। ਵੀ ਬਹੁਤ ਸੋਹਣਾ ਯਾਰ, ਵੀ ਮਤਲਬ ਕਿ ਬਣਾਇਆ ਹੋਇਆ ਕਿਸੇ ਟਾਈਮ ਦਾ, ਬਹੁਤ ਪੁਰਾਣਾ ਹੋਊ ਇਹ ਤਾਂ ਕਾਫੀ। ਕਰਾਂਗੇ ਗੱਲਬਾਤ ਜੇ ਕੋਈ ਮਿਲਿਆ ਆਪਾਂ ਨੂੰ ਵੀ ਕਿੰਨਾ ਕੁ ਪੁਰਾਣਾ ਹੈਗਾ ਘਰ ਇਹ। ਲਓ ਜੀ, ਚੈੱਕ ਕਰੋ ਤੁਸੀਂ, ਚੈੱਕ ਵੀਰੇ। ਪੌੜੀ ਤਾਂ ਮੈਨੂੰ ਲੱਗਦਾ ਨਵੇਂ ਮਾਡਲ ਦੇ ਵਿੱਚ ਲਾਈ ਹੈਗੀ ਹੁਣ, ਬਾਕੀ ਉੱਪਰੋਂ ਸਾਰਾ ਪੁਰਾਣੇ ਮਾਡਲ ਦੇ ਵਿੱਚ ਹੈਗਾ। ਦੋ ਗੇਟ ਸੋਹਣੇ ਦਰਵਾਜ਼ੇ ਵਾਂਗ ਹਨਾ। ਵੀ ਪਹਿਲਾਂ ਵਾਲੇ ਮਿਸਤਰੀਆਂ ਨੇ ਆਹ ਚੀਜ਼ਾਂ ਦੇਖੋ ਵੀ ਕਿਸ ਤਰ੍ਹਾਂ ਬਣਾਈਆਂ ਹੋਈਆਂ ਨੇਗੀਆਂ। ਆਹ ਡਿਜ਼ਾਈਨ ਕਿੰਨੇ ਸੋਹਣੇ ਬਣਾਏ ਹੋਏ ਨੇਗੇ। ਆਹ ਚੀਜ਼ਾਂ ਲਾਈਆਂ ਹੋਈਆਂ ਨੇ ਵੀ ਯਾਰ, ਵੀ ਅਗਲਾ ਹਨਾ ਵੀ ਦੁੱਧ ਟੰਗ ਦਿੰਦੇ ਹੁੰਦੇ ਸੀਗੇ ਪਹਿਲਾਂ। ਮੈਂ ਦੇਖਿਆ ਥੋੜ੍ਹਾ ਥੋੜ੍ਹਾ ਟਾਈਮ ਇਹ ਵੀ ਦੁੱਧ ਟੰਗ ਦਿੰਦੇ ਹੁੰਦੇ ਸੀ ਇਹਨਾਂ ਦੇ ਉੱਤੇ, ਗੇਟਾਂ ਦੇ ਡਿਜ਼ਾਈਨ। ਗੇਟ ਤਾਂ ਚਲੋ ਨਵੇਂ ਲੱਗ ਗਏ ਮੇਰੇ ਮਤਲਬ ਕਿ ਬਾਕੀ ਲੁੱਕ ਸਾਰੀ ਉੱਦਾਂ ਦੀ ਓ ਆ ਗਈ ਜਿੱਦਾਂ ਦੀ ਪਹਿਲਾਂ ਸੀਗੀ। ਲਓ ਜੀ, ਠੀਕ ਆ ਜੀ, ਕਰਿਓ ਚੈੱਕ ਜੀ, ਸਾਰਾ ਘਰ ਤੁਹਾਨੂੰ ਦਿਖਾ ਰਹੇ ਹੈਗੇ। ਉੱਤੋਂ ਉਹ ਬਾਲੇ ਹਨਾ, ਇੱਟਾਂ ਬਾਲੇ ਛੱਤ ਹੈਗੀ। ਸਾਰੇ ਚੱਲਦੇ ਆ, ਦੇਖੋ ਜੀ, ਐਨ ਕਰੋ ਚੈੱਕ।